ਜਿਹੜੀ ਲੁਕਵੀਂ ਦੋਸਤੀ ਆ, ਜਿਹੜੀ ਇਹਦੀ ਅੰਦਰੂਨੀ ਜਿਹੜੀ ਮੈਂ ਸਮਝਦਾ ਲਵ ਐਂਡ ਅਫੇਅਰ ਆ ਅਕਾਲੀ ਦਲ ਬੀਜੇਪੀ ਦਾ, ਇਹਨਾਂ ਨੇਤਾਵਾਂ ਦਾ ਆਪਸ ਵਿੱਚ, ਉਹ ਲੋਕਾਂ ਦੇ ਸਾਹਮਣੇ ਨੰਗਾ ਹੋ ਗਿਆ। ਲੋਕਾਂ ਦੇ ਸਾਹਮਣੇ ਨੰਗਾ ਹੋ ਗਿਆ ਕਿ ਸਾਰੇ ਪਰਿਵਾਰ, ਵੈਸੇ ਤਾਂ ਸਾਰੇ ਜਾਣਦੇ ਨੇਗੇ ਕਿ ਇਹਨਾਂ ਨੇ ਆਪਣੇ ਪੁੱਤਾਂ ਧੀ ਇੱਕ ਦੂਜੇ ਘਰਾਂ 'ਚ ਵਿਆਹੇ ਹੋਏ ਨੇਗੇ, ਪਰ ਲੇਕਿਨ ਜਿੱਥੋਂ ਸੋਚੋ ਕਿ ਸਿਮਰਨਜੀਤ ਮਾਨ ਵਰਗੇ ਲੋਕ ਵੀ ਕਹਿ ਰਹੇ ਨੇ ਕਿ ਪੰਥਕ ਧਿਰਾਂ ਇਕੱਠੀਆਂ ਹੋ ਜਾਣ, ਔਰ ਕੈਪਟਨ ਸਾਹਿਬ ਕਹਿ ਰਹੇ ਨੇ ਕਿ ਬੀਜੇਪੀ ਨਾਲ ਸਮਝੌਤਾ ਕਰ ਲਓ। ਇਹਦਾ ਮਤਲਬ ਕੀ ਆ? ਸਾਰੇ ਚੋਰ ਜਿਹੜੇ ਨੇਗੇ ਉਹ ਇਕੱਠਾ ਹੋਣਾ ਚਾਹੁੰਦੇ ਨੇਗੇ ਔਰ ਪੰਜਾਬ ਦੀ ਰਾਜਨੀਤੀ ਤੇ ਦੁਬਾਰਾ ਕਬਜ਼ਾ ਕਰਨਾ ਚਾਹੁੰਦੇ ਨੇਗੇ। ਪਰ ਦੂਸਰੇ ਪਾਸੇ ਆਮ ਆਦਮੀ ਪਾਰਟੀ ਦੀ ਲੋਕਾਂ ਦੀ ਚੁਣੀ ਉਹ ਸਰਕਾਰ ਆ ਜਿਹਨੇ ਪੰਜਾਬ ਦੇ ਲੋਕਾਂ, 3 ਕਰੋੜ ਲੋਕਾਂ ਨੇ ਛੁਟਕਾਰਾ ਪਾਇਆ ਪੰਜਾਬ ਦੇ ਉਸ ਟਰਾਂਸਪੋਰਟ ਮਾਫੀਏ ਤੋਂ, ਪੰਜਾਬ ਦੇ ਉਸ ਲੈਂਡ ਮਾਫੀਏ ਤੋਂ, ਪੰਜਾਬ ਦੇ ਉਸ ਸ਼ਰਾਬ ਮਾਫੀਏ ਤੋਂ, ਪੰਜਾਬ ਦੇ ਉਸ ਰੇਤ ਮਾਫੀਏ ਤੋਂ। ਹੁਣ ਪੰਜਾਬ 'ਚ ਕੀ ਸ਼ੁਰੂ ਹੋਇਆ ਕਿ ਪੰਜਾਬ ਦੇ ਨੌਜਵਾਨ ਨੂੰ ਅੱਜ 56,000 ਨੌਕਰੀਆਂ ਮਿਲ ਗਈਆਂ। ਜਿਹੜੇ ਪੀਪੀਏ ਦੇ ਐਗਰੀਮੈਂਟ, ਜਿਹੜੇ ਮਹਿੰਗੇ ਮਹਿੰਗੇ ਐਗਰੀਮੈਂਟ ਅਕਾਲੀ ਦਲ ਨੇ, ਬਾਦਲ ਨੇ ਕੀਤੇ ਸੀ ਪ੍ਰਾਈਵੇਟ ਕੰਪਨੀਆਂ ਦੇ ਨਾਲ, ਉਹ ਅਸੀਂ ਕੰਪਨੀਆਂ ਖਰੀਦਣੀਆਂ ਸ਼ੁਰੂ ਕੀਤੀਆਂ ਨੇਗੀਆਂ। ਇੱਕ ਕੰਪਨੀ ਖਰੀਦ ਕੇ ਬਿਜਲੀ ਬੋਰਡ ਦੇ ਨਾਂ ਕੀਤੀ ਆ, ਪੰਜਾਬ ਦੇ ਲੋਕਾਂ ਦੇ ਨਾਂ ਕੀਤੀ ਆ। ਪੰਜਾਬ ਦੇ ਅੰਦਰ ਜਿਹੜੇ ਵਾਅਦੇ ਕੀਤੇ ਸੀ ਉਹ ਅਸੀਂ ਪੂਰੇ ਕੀਤੇ ਨੇ। ਇਹੀ ਕਾਰਨ ਆ ਕਿ ਅੱਜ ਇਹ ਸਾਰੇ ਲੋਕ ਜਿਹੜੇ ਨੇਗੇ, ਜੇ ਆਪਾਂ ਕਹਿ ਦਈਏ ਕਿ ਸਾਹਮਣੇ ਆਏ ਨੇ ਕਿ ਇਕੱਠੇ ਹੋਣ ਲੱਗੇ ਨੇ। ਪਰ ਦੂਜੇ ਪਾਸੇ ਇਹ ਸਾਰੇ ਇਕੱਠੇ ਹੋ ਜਾਣ, ਦੂਜੇ ਪਾਸੇ 3 ਕਰੋੜ ਪੰਜਾਬੀ ਵੀ ਇਕੱਠੇ ਨੇ। 3 ਕਰੋੜ ਪੰਜਾਬੀਆਂ ਨੂੰ ਇਤਿਹਾਸ ਭੁੱਲਿਆ ਨਹੀਂ। ਪੰਜਾਬ ਦੇ ਲੋਕ, ਪੰਜਾਬ ਦੇ ਸੂਰਬੀਰ ਯੋਧੇ ਤਾਂ 20-20 ਸਾਲ, 25-25 ਸਾਲ ਬਾਅਦ ਵੀ ਬਦਲਾ ਲੈਂਦੇ ਨੇਗੇ, ਤੇ ਇਹ ਤਾਂ ਥੋੜਾ ਸਮਾਂ ਹੋਇਆਗਾ। ਸੋ ਲੋਕ ਭੁੱਲੇ ਨਹੀਂ। ਜਿੰਨੇ ਮਰਜ਼ੀ ਸਟੇਟਮੈਂਟਾਂ, ਜਿੰਨੀਆਂ ਮਰਜ਼ੀ ਜਿਹੜੀਆਂ ਕੈਪਟਨ ਸਾਹਿਬ ਸਟੇਟਮੈਂਟਾਂ ਦੇ ਦੇਣ, ਸਿਮਰਨਜੀਤ ਸਿੰਘ ਮਾਨ ਦੇ ਦੇਵੇ, ਸੁਖਬੀਰ ਸਿੰਘ ਬਾਦਲ ਦੇ ਲਵੇ ਜਾਂ ਜਾਖੜ ਸਾਹਿਬ ਦੇ ਦੇਣ, ਇਹ ਸਾਰੀਆਂ ਸਟੇਟਮੈਂਟਾਂ ਸ਼ੋਅ ਕਰਦੀਆਂ ਨੇਗੀਆਂ ਕਿ ਸਾਰੇ ਉਹ ਲੋਕ ਨੇ ਜਿਨ੍ਹਾਂ ਦੇ ਰਾਜ ਦੇ ਸਮੇਂ ਸਾਡੇ ਗੁਰੂਆਂ ਦੀ ਬੇਅਦਬੀ ਹੋਈ, ਜਿਨ੍ਹਾਂ ਦੇ ਰਾਜ ਦੇ ਸਮੇਂ ਕਿਸਾਨਾਂ ਦੇ ਉੱਤੇ ਲਾਠੀ ਚਾਰਜ ਹੋਇਆ ਔਰ ਕਿਸਾਨਾਂ ਦੇ ਖਿਲਾਫ 3 ਬਲੈਕ ਲਾ ਬਣੇ ਔਰ 700 ਤੋਂ ਉੱਪਰ ਕਿਸਾਨ ਜਿਹੜਾ ਪੰਜਾਬ 'ਚ ਸ਼ਹੀਦ ਹੋਇਆ, ਦਿੱਲੀ ਦੇ ਬਾਰਡਰ ਤੇ ਸ਼ਹੀਦ ਹੋਇਆ। ਇਹ ਵੀ ਰਿਕਾਰਡ ਆ। ਇਹ ਤਾਂ ਥੋੜੇ ਸਮੇਂ ਦੀਆਂ ਗੱਲਾਂ ਜਿਹੜੀਆਂ ਮੈਂ ਕਰ ਰਿਹਾ। ਮੇਰਾ ਕਹਿਣ ਦਾ ਭਾਵ ਆ ਕਿ ਇਹ ਸਾਰੇ ਲੋਕ ਇਕੱਠੇ ਹੋਣਾ ਚਾਹੁੰਦੇ ਨੇਗੇ, ਇਕੱਠੇ ਹੋ ਕੇ ਪੰਜਾਬ ਤੇ ਕਬਜ਼ਾ ਕਰਨਾ ਚਾਹੁੰਦੇ ਨੇਗੇ। ਮੈਂ ਇਹਨਾਂ ਦਾ ਇਤਿਹਾਸ ਦੱਸ ਰਿਹਾ ਕਿ ਪੁਰਾਤਨ ਇਤਿਹਾਸ ਵੀ ਇਹੀ ਹੈ ਇਹਨਾਂ ਦਾ ਕਿ ਪਹਿਲਾਂ ਕੇਸ ਬਣਾਉਂਦੇ ਸੀ, ਫਿਰ ਗਵਾਹ ਮੁਕਰਾਉਂਦੇ ਸੀ, ਫਿਰ ਕਲੀਨ ਚਿੱਟ ਦਿੰਦੇ ਸੀਗੇ। ਔਰ ਪੰਜਾਬ ਜਾਣਦਾ ਕਿ ਕਿਵੇਂ ਪ੍ਰਕਾਸ਼ ਸਿੰਘ ਬਾਦਲ ਦੀ ਜੇਬ ਦੇ ਉੱਤੋਂ ਜਥੇਦਾਰ ਨਿਕਲਦੇ ਸੀ। ਅੱਜ ਵੀ ਪੰਜਾਬ ਜਾਣਦਾ ਕਿ ਕਿਸ ਤਰ੍ਹਾਂ ਸੁਖਬੀਰ ਸਿੰਘ ਬਾਦਲ ਦੀ ਜੇਬ ਚੋਂ ਜਥੇਦਾਰ ਨਿਕਲਦੇ ਨੇਗੇ।
ਸੋ ਸਾਰੀਆਂ ਗੱਲਾਂ ਪੰਜਾਬ ਦੇ ਲੋਕਾਂ ਨੂੰ ਦੱਸਣ ਲਈ ਤੁਹਾਨੂੰ ਅਸੀਂ ਸੱਦਿਆ ਸੀਗਾ। ਸੋ ਮੇਰਾ ਕਹਿਣ ਦਾ ਭਾਵ ਆ ਕਿ ਜਿੰਨਾ ਮਰਜ਼ੀ ਕੈਪਟਨ ਸਾਹਿਬ ਬਿਆਨ ਦੇ ਲੈਣ, ਜਿੰਨਾ ਮਰਜ਼ੀ ਬੀਜੇਪੀ AKALI ਦਲ ਇਕੱਠਾ ਹੋ ਜੇ, ਪਰ ਪੰਜਾਬ 'ਚ ਆਉਣ ਵਾਲੇ 20-25 ਸਾਲ ਜਿਹੜੀ ਆ ਇਹਨਾਂ ਦੀ ਦਾਲ ਨਹੀਂ ਗਲਣੀ। ਪੰਜਾਬ ਦੇ ਲੋਕਾਂ ਨੂੰ ਪਤਾ ਹੈਗਾ ਕਿ ਇਹਨਾਂ ਨੇ ਰੱਜ ਕੇ ਪੰਜਾਬ ਲੁੱਟਿਆ, ਰੱਜ ਕੇ ਪੰਜਾਬ ਨੂੰ ਬਰਬਾਦ ਕੀਤਾ, ਪੰਜਾਬ ਦਾ ਬ੍ਰੇਨ ਡਰੇਨ ਹੋਇਆ, ਪੰਜਾਬ ਦਾ ਨੌਜਵਾਨ ਬਾਹਰਲੇ ਦੇਸ਼ਾਂ ਨੂੰ ਜਾਣ ਲੱਗਿਆ। ਅੱਜ ਅਸੀਂ ਉਸ ਬ੍ਰੇਨ ਡਰੇਨ ਨੂੰ ਠੱਲ ਪਾਈ ਆ। ਅੱਜ ਦੁਬਾਰਾ ਕੌਨਫੀਡੈਂਸ ਜਿਹੜਾ ਸਾਡੇ ਬੱਚਿਆਂ 'ਚ, ਸਾਡੇ ਨੌਜਵਾਨਾਂ 'ਚ ਬਿਲਡ ਹੋਇਆ ਕਿ ਪੰਜਾਬ ਦੇ ਅੰਦਰ ਰਹਿ ਕੇ ਹੀ ਨੌਕਰੀਆਂ ਮਿਲ ਸਕਦੀਆਂ ਨੇਗੀਆਂ, ਪੰਜਾਬ ਦੇ ਅੰਦਰ ਮਿਹਨਤ ਕਰਕੇ ਮੁਕਾਬਲੇ ਦਾ ਇਮਤਿਹਾਨ ਪਾਸ ਕਰਕੇ ਬਗੈਰ ਪੈਸੇ ਤੋਂ ਪੰਜਾਬ 'ਚ ਨੌਕਰੀਆਂ ਮਿਲ ਸਕਦੀਆਂ। ਅੱਜ ਪੰਜਾਬ ਦੇ ਨੌਜਵਾਨਾਂ ਨੂੰ ਇਸ ਗੱਲ ਤੇ ਜਿਹੜਾ ਤਸੱਲੀ ਹੋਈ ਆ। ਸੋ ਬਿਲਕੁਲ ਜਿਹੜੀ ਚੀਜ਼ ਅਸੀਂ ਸਪਸ਼ਟ ਕਰਨਾ ਚਾਹੁੰਦਾ ਮੈਂ ਕਿ ਜੇ ਇਹਨਾਂ ਦੇ ਰਿਸ਼ਤੇ ਨੇਗੇ ਉਹ ਲੋਕਾਂ ਦੇ ਸਾਹਮਣੇ ਆਏ ਨੇ ਕਿ ਕਿਸ ਤਰ੍ਹਾਂ ਸਾਰੇ ਇਕੱਠੇ ਨੇਗੇ, ਹੁਣ ਦੁਬਾਰਾ ਇਕੱਠਾ ਹੋਣਾ ਚਾਹੁੰਦੇ ਨੇਗੇ, ਪਰ ਨਾ ਪੰਜਾਬ ਦੇ ਲੋਕਾਂ ਨੇ ਬੇਅਦਬੀ ਵਾਲਿਆਂ ਤੋਂ ਬਖਸ਼ਣਾਗਾ, ਨਾ ਪੰਜਾਬ ਦੇ ਲੋਕਾਂ ਨੇ ਜਿਨ੍ਹਾਂ ਨੇ ਪੰਜਾਬ ਦੇ ਕਿਸਾਨਾਂ ਦੇ ਲਾਸ਼ਾਂ ਤੇ ਰਾਜਨੀਤੀ ਕੀਤੀ ਹੈ ਨਾ ਉਹਨਾਂ ਨੂੰ ਬਖਸ਼ਣਾਗਾ, ਨਾ ਜਿਨ੍ਹਾਂ ਨੇ ਪੰਜਾਬ ਦੇ ਅੰਦਰ ਚਿੱਟਾ ਲਿਆਂਦਾ, ਨਸ਼ਾ ਲਿਆਂਦਾ, ਨਾ ਉਹਨਾਂ ਨੂੰ ਬਖਸ਼ਣਾਗਾ, ਨਾ ਜਿਨ੍ਹਾਂ ਨੇ ਪੰਜਾਬ ਦੇ ਅੰਦਰ ਮਾਫੀਆ ਰਾਜ ਪੈਦਾ ਕੀਤਾ ਨਾ ਉਹਨਾਂ ਨੂੰ ਬਖਸ਼ਣਾਗਾ। ਸੋ ਪੰਜਾਬ ਦੇ ਲੋਕ ਜਿਹੜੇ ਨੇਗੇ ਹਰ ਗੱਲ ਤੋਂ ਜਾਣੂ ਨੇਗੇ, ਹਰ ਗੱਲ ਪਤਾ ਗੀ ਕਿ ਪ੍ਰਕਾਸ਼ ਸਿੰਘ ਬਾਦਲ ਨੇ ਕੀ ਕੀਤਾ, ਕੈਪਟਨ ਸਾਹਿਬ ਨੇ ਕੀ ਕੀਤਾ, ਸੁਖਬੀਰ ਸਿੰਘ ਬਾਦਲ ਨੇ ਕੀ ਕੀਤਾ, ਬੀਜੇਪੀ ਨੇ ਕੀ ਕੀਤਾ। ਬਹੁਤ ਬਹੁਤ ਸ਼ੁਕਰੀਆ।
ਦੇਖੋ, ਪੋਲੀਟੀਕਲ ਵੈਂਡੇਟੇ ਦਾ ਮੈਂ ਅਫਸਰਸ਼ਾਹੀ ਨੂੰ ਬੇਨਤੀ ਕਰਨੀ ਚਾਹੁੰਦਾ। ਇਹ ਰਹਿ ਗਿਆ 1 ਸਾਲ ਆਮ ਆਦਮੀ ਪਾਰਟੀ ਦਾ, ਉਹਨਾਂ ਦੀ ਬੁਖਲਾਹਟ ਸਭ ਦੇ ਸਾਹਮਣੇ। 2027 ਦੇ ਵਿੱਚ ਆਮ ਆਦਮੀ ਪਾਰਟੀ ਨੂੰ ਸਮਝ ਆ ਗਿਆ ਕਿ ਸਾਡੀ ਹੁਣ ਲੋਕਾਂ ਦੇ ਮਨੋਂ ਅਸੀਂ ਲੱਥ ਗਏ ਆ। ਇੱਕ ਸਾਲ 'ਚ ਇਹ ਕਰ ਕੀ ਲੈਣਗੇ ਜੀ? ਜਿਹੜੇ ਅਫਸਰ ਅੱਜ ਇੰਨੇ ਪ੍ਰੈਸ਼ਰ ਦੇ ਵਿੱਚ ਆ ਰਹੇ ਨੇ, ਫਜ਼ੀਹਤ ਹੋ ਕਿਹਦੀ ਰਹੀ ਹੈ? ਅਗਰ ਨਛੱਤਰ ਸਿੰਘ ਗਿੱਲ ਨੂੰ ਹਾਈ ਕੋਰਟ ਨੇ ਛੱਡਿਆ ਤਾਂ ਉੱਥੇ ਫਜ਼ੀਹਤ ਹੋਈ ਕਿਹਦੀ? ਅਫਸਰਸ਼ਾਹੀ ਦੀ ਹੋਈ, ਅਫਸਰਾਂ ਦੀ ਹੋਈ। ਅਗਰ ਕੰਚਨਪ੍ਰੀਤ ਨੂੰ ਕੋਰਟ ਨੇ ਛੱਡਿਆ ਤਾਂ ਉਦੋਂ ਕੋਰਟ ਦੇ ਵਿੱਚ ਜੋ ਕਮੈਂਟ ਹੋਏ ਨੇ, ਜਿਹੜੇ ਉੱਥੇ ਦੋ ਡੀਐਸਪੀ ਹਾਜ਼ਰ ਸੀ, ਜਿਹੜਾ ਐਸਐਚਓ ਹਾਜ਼ਰ ਸੀ, ਕੋਰਟ ਨੂੰ ਇਹ ਸਪਸ਼ਟ ਕਹਿਣਾ ਪਿਆ ਕਿ ਕੰਚਨਪ੍ਰੀਤ ਦੀ ਗ੍ਰਿਫਤਾਰੀ ਅਨਕਨਸਟੀਟਿਊਸ਼ਨਲ ਹੈ, ਅਨਐਥੀਕਲ ਹੈ, ਪੁਲਿਸ ਨੇ ਜਾਣ ਬੁੱਝ ਕੇ ਆਪਦੇ ਦਾਇਰੇ ਚੋਂ ਬਾਹਰ ਜਾ ਕੇ ਕੀਤੀ, ਤਾਂ ਫਿਰ ਉੱਥੇ ਜਵਾਬਦੇਹੀ ਕਿਹਦੀ ਹੋਈ? ਅਫਸਰਾਂ ਦੀ ਹੋਈ। ਸੋ ਅਫਸਰ ਇਹ ਜਿਹੜੇ ਸਾਮ ਦਾਮ ਦੰਡ ਭੇਦ ਦੇ ਪ੍ਰੈਸ਼ਰ ਚ ਆ ਕੇ ਕੰਮ ਨਾ ਕਰਨ, ਅਫਸਰ ਸੰਵਿਧਾਨ ਦੇ ਦਾਇਰੇ ਦੇ ਵਿੱਚ ਰਹਿ ਕੇ ਕੰਮ ਕਰਨ, ਕਿਉਂਕਿ ਅਦਾਲਤਾਂ ਦੇ ਵਿੱਚ ਜਵਾਬਦੇਹੀ ਅਫਸਰਾਂ ਨੇ ਦੇਣੀ ਹੈ ਤੇ ਜਿਹੜਾ ਵੀ ਅਫਸਰ ਸੰਵਿਧਾਨ ਦੇ ਦਾਇਰੇ ਚੋਂ ਬਾਹਰ ਜਾਊਗਾ, ਵਰਦੀ ਦੀ ਮਰਿਆਦਾ ਚੋਂ ਬਾਹਰ ਜਾਊਗਾ, ਉਹ ਜਵਾਬਦੇਹੀ ਲਈ ਤਿਆਰ ਰਵੇ। ਇਹ ਤਾਂ ਇੱਕ ਸਾਲ ਬਾਅਦ ਇਹਨਾਂ ਨੇ ਨਹੀਂ ਲੱਭਣਾ। ਫਿਰ ਅਫਸਰਾਂ ਨੂੰ ਪਤਾ ਹੈ ਕਿ ਜਦੋਂ ਅਦਾਲਤ ਦੇ ਵਿੱਚ ਜਵਾਬਦੇਹੀ ਹੁੰਦੀ ਹੈ, ਉਹ ਕਈ ਸਾਲਾਂ ਬੱਧੀ ਚੱਲਦੀ ਹੈ ਤੇ ਬਹੁਤ ਵੱਡੇ ਕਈ ਵਾਰ ਸਰਵਿਸ ਦੇ ਨੁਕਸਾਨ ਹੋ ਜਾਂਦੇ ਨੇ। ਸੋ ਦਾਇਰੇ ਦੇ ਵਿੱਚ ਰਹਿ ਕੇ ਕੰਮ ਕਰਨ, ਕਿਉਂਕਿ ਹੁਣ ਅੱਗੇ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀਆਂ ਵੀ ਆ ਗਈਆਂ। ਜਿਹੜਾ ਧੱਕਾ ਇਹ ਇਲੈਕਸ਼ਨਾਂ 'ਚ ਹੋਊਗਾ, ਜਿੱਦਾਂ ਆਹ ਝੂਠਾ ਇੱਕ ਪਰਚਾ ਦਿੱਤਾ ਹੈ, ਜਿਹਨੂੰ ਤਾਂ ਕੋਰਟ ਲੈ ਕੇ ਜਾ ਰਹੇ ਹਾਂ, ਜਿਹੜਾ ਤਾਂ ਹੁਣ ਤੁਸੀਂ ਅਗਲੇ ਦਿਨਾਂ 'ਚ ਦੇਖੋਗੇ ਕਿ ਇਹ ਤੇ ਵੀ ਜਵਾਬਦੇਹੀ ਤੈਅ ਕਰਾਵਾਂਗੇ। ਪਰ ਉਹਦੇ ਬਾਅਦ ਵੀ ਮੈਂ ਕਹਿ ਰਿਹਾ ਕਿ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀਆਂ 'ਚ ਆਪਣੀ ਜ਼ਿੰਮੇਵਾਰੀ ਨਿਭਾਉਣ। ਪੋਲੀਟੀਕਲ ਪਾਰਟੀਆਂ ਦੀ ਆਪਣੀ ਜ਼ਿੰਮੇਵਾਰੀ ਹੈ, ਅਫਸਰਸ਼ਾਹੀ ਦੀ ਆਪਣੀ ਜ਼ਿੰਮੇਵਾਰੀ ਹੈ। ਸੋ ਮਰਿਆਦਾ 'ਚ ਰਹਿ ਕੇ ਅਮਨੋ ਅਮਾਨ ਦੇ ਨਾਲ ਚੋਣਾਂ ਕਰਾਓ, ਨਹੀਂ ਤਾਂ ਫਿਰ ਇਲੈਕਸ਼ਨ ਕਮਿਸ਼ਨ ਵੀ ਹੈ, ਅਦਾਲਤਾਂ ਵੀ ਹੈ, ਇਨਸਾਫ ਤਾਂ ਹੋਏਗਾ।
ਤੁਸੀਂ ਕੰਚਨਪ੍ਰੀਤ ਵਾਲੀ ਗੱਲ ਕੀਤੀ ਆ, ਪਰ ਹੁਣ ਪੁਲਿਸ ਕਹਿ ਰਹੀ ਹੈ, ਪੰਜਾਬ ਪੁਲਿਸ, ਕਿ ਹੁਣ ਹਾਈ ਕੋਰਟ ਮੂਵ ਕੀਤਾ ਜਾਏਗਾ ਉਸ ਨੂੰ ਲੈ ਕੇ।
ਬੜੀ ਚੰਗੀ ਗੱਲ ਹੈ ਜੀ। ਅਸਲ ਦੇ ਵਿੱਚ ਜਿਹੜਾ ਰਾਈਟ ਪਲੇਟਫਾਰਮ ਹੈ, ਉੱਥੇ ਜਾਣਾ ਚਾਹੀਦਾ। ਕੰਚਨਪ੍ਰੀਤ ਦੀ ਜਿਹੜੀ ਗ੍ਰਿਫਤਾਰੀ ਹੈ, ਦੇਖੋ, ਮੈਂ ਬਹੁਤ ਸਪਸ਼ਟ ਕਹਿ ਦਿੰਦਾ, ਤੁਸੀਂ ਸਵਾਲ ਕੀਤਾ, ਕੰਚਨਪ੍ਰੀਤ ਆਪਣੇ ਮਾਤਾ ਜੀ ਦੀ ਕੰਪੇਨ ਕਰਨ ਦੇ ਲਈ ਭਾਰਤ ਆਈ ਸੀ, 2 ਮਹੀਨੇ ਪਹਿਲਾਂ ਆਈ ਸੀ। ਔਰ ਜਿੱਦਣ ਕੰਚਨਪ੍ਰੀਤ ਭਾਰਤ ਆਈ ਸੀ, ਉਦਣ ਉਹਦੇ ਖਿਲਾਫ ਇੱਕ ਵੀ ਪਰਚਾ ਨਹੀਂ ਸੀ, ਕਿਸੇ ਪਰਚੇ 'ਚੋਂ ਲੋੜੀਂਦਾ ਨਹੀਂ ਸੀ, ਕਿਸੇ ਪਰਚੇ 'ਚੋਂ ਪੀਓ ਨਹੀਂ ਸੀ। ਚਾਰ ਪਰਚੇ ਉਹਦੇ ਤੇ ਦਰਜ ਹੋਏ, ਇਹੀ ਇਲੈਕਸ਼ਨ ਦੇ ਦੌਰਾਨ ਹੋਏ। ਚਾਰਾਂ ਪਰਚਿਆਂ 'ਚ ਉਹਨੂੰ ਐਂਟੀਸਪੇਟਰੀ ਬੇਲ ਅਦਾਲਤਾਂ ਨੇ ਦਿੱਤੀ। ਹਾਲਾਂਕਿ ਸਰਕਾਰ ਨੇ ਤਾਂ ਬਹੁਤ ਹੋ ਹੱਲਾ ਮਚਾਇਆ ਸੀ ਕਿ ਜੀ ਇਹ ਤਾਂ ਬਹੁਤ ਕ੍ਰਿਮੀਨਲ ਬੰਦਿਆਂ ਨੂੰ ਅਕਾਲੀ ਦਲ ਟਿਕਟ ਦਿੰਦਾ, ਤੇ ਫਿਰ ਅਦਾਲਤਾਂ ਨੇ ਤਾਂ ਮੰਨਿਆ ਨਹੀਂ ਕ੍ਰਿਮੀਨਲ। ਇਹ ਤਾਂ ਕਹਿੰਦੇ ਸੀ ਜੀ ਕੰਚਨਪ੍ਰੀਤ ਨੇਪਾਲ ਭੱਜ ਗਈ, ਨੇਪਾਲੋਂ ਆਈ ਸੀ। ਅਸੀਂ ਉਦੋਂ ਵੀ ਕਿਹਾ ਸੀ ਵੀ ਭਾਈ, ਪੁਲਿਸ ਕੋਈ ਫਾਈਨਲ ਅਥਾਰਟੀ ਨਹੀਂ, ਕੰਚਨਪ੍ਰੀਤ ਤੇ ਪਰਚੇ ਦਿੱਤੇ ਨੇ, ਤੁਸੀਂ ਉਹਨੂੰ ਫੜਨਾ ਚਾਹੁੰਦੇ ਹੋ, ਅਦਾਲਤ ਦੇ ਵਿੱਚ ਬੇਲ ਲੱਗੀ ਹੈ, ਉਹ ਬੇਲ ਮਿਲੀ, ਕੰਚਨਪ੍ਰੀਤ ਇਨਵੈਸਟੀਗੇਸ਼ਨ ਜੁਆਇਨ ਕਰਨ ਗਈ ਤੇ ਉੱਥੇ ਸੁਪਰੀਮ ਕੋਰਟ ਦੀਆਂ ਧੱਜੀਆਂ ਕਿਹਨੇ ਉਡਾਈਆਂ? ਸੁਪਰੀਮ ਕੋਰਟ ਨੇ ਕੀ ਕਿਹਾ? ਬੜਾ ਕੈਟਾਗੋਰਿਕ ਹੈ, ਬੜਾ ਕਲੀਅਰ ਹੈ ਕਿ ਜੇ ਬੰਦਾ ਕਿਸੇ ਪਰਚੇ ਦੇ ਵਿੱਚ ਹਾਈ ਕੋਰਟ ਜਾਂ ਕਿਸੇ ਵੀ ਕੋਰਟ ਦੇ ਹੁਕਮਾਂ ਤੇ ਇਨਵੈਸਟੀਗੇਸ਼ਨ ਜੁਆਇਨ ਕਰਨ ਆਇਆ, ਤੁਸੀਂ ਉਹਨੂੰ ਕਿਸੇ ਐਡੀਸ਼ਨਲ ਅਫੈਂਸ 'ਚ ਗ੍ਰਿਫਤਾਰ ਨਹੀਂ ਕਰ ਸਕਦੇ। ਇਹ ਬਹੁਤ ਕਲੀਅਰ ਸੀ। ਤੇ ਕੰਚਨਪ੍ਰੀਤ ਨੂੰ ਇੱਕ ਬੇਲੇਬਲ ਅਫੈਂਸਾਂ ਦੇ ਪਰਚੇ 'ਚ 111 ਧਾਰਾ ਐਡ ਕੀਤੀ, ਜਿਹੜੀ ਕਿ ਬਣਦੀ ਨਹੀਂ ਸੀ, ਉਹ 111 'ਚ ਗ੍ਰਿਫਤਾਰ ਕੀਤਾ ਤੇ ਫਿਰ ਛੱਡਣਾ ਪਿਆ ਨਾ। ਸੋ ਇਹ ਤੋਂ ਸਪਸ਼ਟ ਹੈ ਕਿ ਇਹ ਜਿਹੜੇ ਪੁਲਿਸ ਹੈ, ਇਹ ਪੋਲੀਟੀਕਲ ਪ੍ਰੈਸ਼ਰ ਦੇ ਅੰਦਰ ਕੰਮ ਕਰ ਰਹੀ ਹੈ, ਪੋਲੀਟੀਕਲ ਪ੍ਰੈਸ਼ਰ ਚ ਆ ਕੇ ਬੇਤੁਕੇ ਕੰਮ ਕਰਦੀ ਹੈ। ਜਿਵੇਂ ਨਛੱਤਰ ਗਿੱਲ ਦੇ ਕੇਸ 'ਚ ਕੀਤਾ, ਜਿਵੇਂ ਕੰਚਨ ਦੇ ਕੇਸ 'ਚ ਕੀਤਾ, ਉਵੇਂ ਆ ਜਿਹੜੀ FIR ਹੈ, ਇਹ ਬਿਲਕੁਲ ਉਸੇ ਲੀਹਾਂ ਦੇ ਉੱਤੇ ਹੈ। ਤੇ ਇਸ FIR ਦਾ ਵੀ ਉਹੀ ਅਸਰ ਹੋਏਗਾ, ਕਿਉਂਕਿ ਇਹਦਾ ਮਕਸਦ ਉਹਨਾਂ ਦੇ ਪਰਿਵਾਰ ਨੂੰ ਇਨਵੋਲਵ ਕਰਨਾ ਹੈ, ਇਹਦਾ ਮਕਸਦ ਉੱਥੇ ਜ਼ਿਲ੍ਹਾ ਪ੍ਰੀਸ਼ਦ ਦੇ ਜਿਹੜੇ ਸਾਡੇ ਕੈਂਡੀਡੇਟ ਆ ਉਹਨੂੰ ਇਨਵੋਲਵ ਕਰਨਾ ਹੈ, ਤਾਂ ਕਿ ਨਾ ਕੋਈ ਪੈਰਵਾਈ ਕਰੇ, ਨਾ ਕੋਈ ਇਲੈਕਸ਼ਨ ਲੜੇ। ਤੇ ਫਿਰ ਇਹੋ ਜਿਹੇ ਪਰਚਿਆਂ ਤੇ ਜਵਾਬਦੇਹੀ ਉਹੀ ਅਫਸਰਾਂ ਦੀ ਹੋਣੀ ਹੈ ਜਿਨ੍ਹਾਂ ਦੀ ਅੱਜ ਤੱਕ ਅਦਾਲਤਾਂ ਦੇ ਵਿੱਚ ਹੋ ਰਹੀ ਹੈ। ਸੋ ਮਰਿਆਦਾ 'ਚ ਰਹਿ ਕੇ ਸਾਰੇ ਕੰਮ ਕੀਤੇ ਜਾਣ ਤਾਂ ਹੀ ਬਿਹਤਰ ਹੈ।
ਇਹ ਜਲਾਲਾਬਾਦ।